faridkot ਪੁਲਸ ਨੇ 76,000 ਰੁਪਏ ਦੀ ਠੱਗੀ ਦਾ ਸ਼ਿਕਾਰ ਹੋਏ ਵਿਅਕਤੀ ਦੇ ਪੈਸੇ ਕਰਵਾਏ ਵਾਪਸ। ਕ੍ਰੈਡਿਟ ਕਾਰਡ ਨੂੰ ਐਕਟਿਵ ਕਰਨ ਲਈ ਵਟਸਐਪ ਤੇ ਆਏ ਲਿੰਕ ਨੂੰ ਕੀਤਾ ਸੀ ਕਲਿੱਕ। faridkot ਪੁਲਸ ਵੱਲੋਂ ਸੋਸ਼ਲ ਮੀਡੀਆ ਰਾਹੀਂ ਠੱਗੀ ਦਾ ਸ਼ਿਕਾਰ ਹੋਏ ਨੌਜਵਾਨ ਦੇ ਕੁਝ ਦਿਨਾਂ 'ਚ ਹੀ ਪੈਸੇ ਵਾਪਸ ਕਰਵਾਏ। ਦੱਸਣਯੋਗ ਹੈ ਕਿ ਪਿਛਲੇ ਮਹੀਨੇ ਮਨਿੰਦਰ ਸਿੰਘ ਉਰਫ ਪ੍ਰਿੰਸ ਅਰੋੜਾ ਨਾਂ ਦੇ ਵਿਅਕਤੀ ਵੱਲੋਂ ਸਾਈਬਰ ਪੋਰਟਲ ਰਾਹੀਂ ਥਾਣਾ ਸਾਈਬਰ ਕ੍ਰਾਈਮ faridkot ਵਿਖੇ ਇੱਕ ਦਰਖਾਸਤ ਭੇਜੀ ਗਈ ਸੀ, ਜਿਸ ਵਿੱਚ ਉਸਨੇ ਦੱਸਿਆ ਸੀ ਕਿ SBI bank ਦਾ ਕ੍ਰੈਡਿਟ ਕਾਰਡ ਨੂੰ ਐਕਟਿਵ ਕਰਨ ਲਈ ਉਸਦੇ ਵਟਸਐਪ ਤੇ ਇੱਕ ਲਿੰਕ ਆਇਆ ਸੀ। ਜਦੋਂ ਉਸਨੇ ਲਿੰਕ ਤੇ ਕਲਿੱਕ ਕਰਕੇ ਕੋਡ ਭਰਿਆ ਤਾਂ ਉਸਦੇ ਖਾਤੇ 'ਚੋਂ 76,000 ਰੁਪਏ ਦੇ ਕਰੀਬ ਕੱਟੇ ਗਏ, ਜਿਸ ਤੇ ਫੌਰੀ ਕਾਰਵਾਈ ਕਰਦੇ ਹੋਏ ਸਾਈਬਰ ਕ੍ਰਾਈਮ ਦੇ ਇੰਸਪੈਕਟਰ ਅਮਰਿੰਦਰ ਸਿੰਘ ਨੇ ਸਾਰੀ ਰਕਮ ਨੂੰ ਤੁਰੰਤ ਬਲੌਕ ਕਰਵਾ ਕੇ ਦਰਖਾਸਤੀ ਦੇ ਖਾਤੇ 'ਚ ਪੈਸੇ ਜਮ੍ਹਾਂ ਕਰਵਾਏ। ਪੁਲਿਸ ਦੀ ਇਸ ਕਾਰਵਾਈ ਤੇ ਦਰਖਾਸਤੀ ਨੇ ਧੰਨਵਾਦ ਕੀਤਾ। ਇਸੇ ਸਾਰੇ ਮਾਮਲੇ ਨੂੰ ਲੈ ਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਇੰਸਪੈਕਟਰ ਅਮਰਿੰਦਰ ਸਿੰਘ ਤੇ ਠੱਗੀ ਦਾ ਸ਼ਿਕਾਰ ਹੋਏ ਵਿਅਕਤੀ ਨੇ ਕੀ ਕਿਹਾ, ਵੇਖੋ faridkot ਤੋਂ ਜਗਦੀਸ਼ ਬਾਂਬਾ ਦੇ ਨਾਲ ਸਤੀਸ਼ ਕੁਮਾਰ ਦੀ ਇਹ ਰਿਪੋਰਟ।
ਮਾਨਯੋਗ SSP ਸਾਹਿਬ ਡਾਕਟਰ ਪ੍ਰਗਿਆ ਜੈਨ IPS, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਥਾਣਾ ਸਾਈਬਰ ਕ੍ਰਾਈਮ ਦੇ ਵਿੱਚ ਆ ਰਹੀਆਂ ਦਰਖਾਸਤਾਂ ਦੇ ਤੁਰੰਤ ਨਿਪਟਾਰੇ ਸੰਬੰਧੀ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਹੈ, ਜਿਸ ਦੇ ਤਹਿਤ ਮਿਤੀ 17/8/24 ਨੂੰ ਦਰਖਾਸਤੀ ਮਨਿੰਦਰ ਸਿੰਘ ਉਰਫ ਪ੍ਰਿੰਸ ਅਰੋੜਾ ਵਾਸੀ ਪਿੰਡ ਸਿਵਿਆਂ ਵੱਲੋਂ ਇੱਕ ਦਰਖਾਸਤ ਆਈ ਸੀਗੀ ਕਿ ਉਸਨੇ ਕ੍ਰੈਡਿਟ ਕਾਰਡ ਅਪਲਾਈ ਕੀਤਾ। ਕ੍ਰੈਡਿਟ ਕਾਰਡ ਤੇ ਉਹਨੂੰ ਐਕਟੀਵੇਟ ਕਰਾਉਣ ਦੇ ਲਈ ਉਹਨੂੰ ਇੱਕ ਵਟਸਐਪ ਦੇ ਉੱਪਰ ਲਿੰਕ ਆਇਆ। ਜਦ ਉਸਨੇ ਲਿੰਕ ਕਲਿੱਕ ਕੀਤਾ ਤੇ ਉਹਦਾ 76,000 ਰੁਪਇਆ ਜਿਹੜਾ ਫਰਾਡਸਟਰ ਦੇ ਵੱਲੋਂ ਕੱਟ ਲਿਆ ਗਿਆ ਸੀਗਾ। ਜਦੋਂ ਉਹਨੇ ਸਾਈਬਰ ਥਾਣੇ ਦੇ ਵਿੱਚ ਸਾਡੇ ਨਾਲ ਸੰਪਰਕ ਕੀਤਾ ਤੇ ਅਸੀਂ ਤੁਰੰਤ ਉਸ ਤੇ ਕਾਰਵਾਈ ਕਰਦੇ ਹੋਏ ਜਿਹੜਾ ਪੈਸਾ ਫਰਾਡਸਟਰ ਨੇ ਇੱਕ ਅਕਾਊਂਟ ਦੇ ਵਿੱਚ ਭੇਜਿਆ ਸੀਗਾ, ਉਸ ਅਕਾਊਂਟ ਨੂੰ ਫਰੀਜ਼ ਕਰਾ ਕੇ ਉਹਦਾ ਪੈਸਾ ਜਿਹੜਾ 76,000 ਰੁਪਇਆ ਪੂਰਾ ਅਮਾਊਂਟ ਮਨਿੰਦਰ ਸਿੰਘ ਨੂੰ ਵਾਪਸ ਕਰਵਾ ਦਿੱਤਾ ਗਿਆ, ਜਿਸ ਤੇ ਦਰਖਾਸਤੀ ਮਨਿੰਦਰ ਸਿੰਘ ਨੇ ਥਾਣਾ ਸਾਈਬਰ ਕ੍ਰਾਈਮ ਦਾ ਤੇ ਮੈਡਮ SSP madam doctor Pragya Jain ji IPS, ਉਹਨਾਂ ਦਾ ਧੰਨਵਾਦ ਕੀਤਾ ਕਿ ਤੁਸੀਂ ਮੇਰਾ ਪੈਸਾ ਜਲਦੀ ਵਾਪਸ ਕਰਵਾ ਦਿੱਤਾ। ਇੱਥੇ ਅਸੀਂ ਅਪੀਲ ਵੀ ਲੋਕਾਂ ਨੂੰ ਕਰਨੀ ਚਾਹਾਂਗੇ ਕਿ ਜਿਨ੍ਹਾਂ ਦੇ ਨਾਲ ਵੀ ਅਗਰ ਸਾਈਬਰ ਫਰਾਡ ਹੋ ਜਾਂਦਾ ਹੈਗਾ, ਕੋਈ ਪੈਸਿਆਂ ਦਾ ਠੱਗੀ ਉਹਨਾਂ ਦੇ ਨਾਲ ਹੋ ਜਾਂਦੀ ਹੈ, ਤਾਂ ਉਹ ਤੁਰੰਤ 1930 ਪੋਰਟਲ, ਦੁਬਾਰਾ ਰਿਪੀਟ ਕਰ ਰਿਹਾ ਕਿ 1930 ਪੋਰਟਲ ਦੇ ਉੱਪਰ ਆਪਣੀ ਕੰਪਲੇਂਟ ਦਰਜ ਕਰਾਉਣ ਤਾਂ ਕਿ ਉਹ ਖਾਤਾ ਫਰੀਜ਼ ਹੋ ਜਾਏ। ਸਾਡੇ ਨਾਲ ਸਾਈਬਰ ਥਾਣੇ ਦੇ ਨਾਲ ਸੰਪਰਕ ਕਰਨ, ਪੁਲਿਸ ਲਾਈਨ ਦੇ ਵਿੱਚ ਸਾਈਬਰ ਥਾਣਾ ਬਣਿਆ ਹੋਇਆ, ਤੁਰੰਤ ਸਾਡੇ ਨਾਲ ਸੰਪਰਕ ਕਰਨ ਤਾਂ ਕਿ ਅਸੀਂ ਜਿਹੜਾ ਲੋਕਾਂ ਦੀ ਜਿਹੜੀ ਹਾਰਡ ਮਨੀ, ਅਰਨਡ ਮਨੀ ਹੈ, ਜਿਹੜੀ ਉਹਨਾਂ ਦੀ ਕਮਾਈ ਹੈ, ਉਹਨੂੰ ਬਚਾ ਸਕੀਏ ਤੇ ਫਰਾਡਸਟਰ ਦੇ ਖਿਲਾਫ ਕਾਰਵਾਈ ਕਰ ਸਕੀਏ।
ਮੇਰਾ ਨਾਮ ਮਨਿੰਦਰ ਸਿੰਘ ਆ, ਪਿੰਡ ਸਿਵੀਆਂ, ਜ਼ਿਲ੍ਹਾ faridkot ਆ। ਕੁਝ ਦਿਨ ਪਹਿਲਾਂ 76,000 ਦਾ ਮੇਰੇ ਨਾਲ ਫਰਾਡ ਹੋ ਗਿਆ ਸੀਗਾ। ਸਾਈਬਰ ਕ੍ਰਾਈਮ ਥਾਣੇ 'ਚ ਮੈਂ ਫੋਨ ਕੀਤਾ, ਤੁਰੰਤ ਉਹਨਾਂ ਨੇ ਕਾਰਵਾਈ ਕੀਤੀ।
ਕੁਝ ਦਿਨ ਬਾਅਦ ਮੇਰੇ ਪੈਸੇ ਵਾਪਸ ਆ ਗਏ। ਸਾਈਬਰ ਕ੍ਰਾਈਮ ਥਾਣੇ ਦਾ ਬਹੁਤ ਧੰਨਵਾਦ ਕਰਦਾ ਹਾਂ ਤੇ faridkot ਪੁਲਸ ਦਾ ਬਹੁਤ ਧੰਨਵਾਦ ਕਰਦਾ ਹਾਂ।